ਬਾਰਿਸ਼ ਨੇ ਜਿਹੜੀ ਇਸ ਵਾਰ ਬਹੁਤ ਜ਼ਿਆਦਾ ਮਾਰ ਮਾਰੀ ਹੈ ਔਰ ਮੇਨ ਫਰਕ ਪੈ ਰਿਹਾ ਹੈ ਵੀ ਜਿਹੜੇ ਰਸਤੇ ਖਰਾਬ ਹੋ ਗਏ ਨੇ, ਜਿੱਥੋਂ ਮਾਲ ਆ ਨਹੀਂ ਪਾ ਰਿਹਾ, ਉਹਨਾਂ ਦੇ ਕਰਕੇ ਕਾਫੀ ਮੁਸ਼ਕਲ ਹੋ ਰਹੀ ਹੈ ਔਰ ਉਹਦੀ ਵਜ੍ਹਾ ਨਾਲ ਮੰਡੀ 'ਚ ਮਾਲ ਘੱਟ ਆ ਰਿਹਾ ਤੇ ਇਸ ਟਾਈਮ ਥੋੜ੍ਹੇ ਰੇਟ ਜ਼ਿਆਦਾ ਨੇ। ਜਿਸ ਤਰ੍ਹਾਂ ਸੇਬ ਜਿਹੜਾ 100 ਤੋਂ 150 ਰੁਪਏ ਕਿਲੋ ਵਿਕ ਰਿਹਾ ਹੈ, ਬੱਬੂ ਗੋਸ਼ਾ 80 ਤੋਂ ਲੈ ਕੇ 140-50 ਰੁਪਏ ਕਿਲੋ ਵਿਕ ਰਿਹਾ ਵੈ, ਬਨਾਨਾ 40 ਤੋਂ 70 ਰੁਪਏ ਕਿਲੋ ਵਿਕ ਰਿਹਾ ਵੈ, ਕੋਕੋਨਟ ਵਾਟਰ 60-70 ਰੁਪਏ ਪਰ ਪੀਸ ਹੈ ਤੇ ਨਾਕ ਹੈ ਜਿਹੜੀ ਉਹ 100 ਤੋਂ ਲੈ ਕੇ 200 ਰੁਪਏ ਕਿਲੋ ਵਿਕ ਰਹੀ ਹੈ। ਇਹ ਰਸਤੇ ਜਿਹੜੇ ਬੰਦ ਹੋਣ ਕਰਕੇ, ਖਰਾਬ ਹੋਣ ਕਰਕੇ ਹਿਮਾਚਲ ਦਾ ਹਾਲੇ ਤਕਰੀਬਨ 60% ਮਾਲ ਪਿੱਛੇ ਹੈ, ਜਿਹੜਾ ਕਿ ਤਕਰੀਬਨ 15 ਸਤੰਬਰ ਨੂੰ ਖਤਮ ਹੋ ਜਾਂਦਾ ਹੈ। ਮੇਰੇ ਹਿਸਾਬ ਨਾਲ ਤਾਂ 60% ਜਦੋਂ ਇਕੱਠਾ ਆਏਗਾ, ਇਹ ਤੇ ਹਿਮਾਚਲ ਤੇ ਕਸ਼ਮੀਰ ਇਕੱਠੇ ਹੋ ਜਾਣੇ ਨੇ, ਪਰ ਮੈਨੂੰ ਲੱਗਦਾ ਵੀ ਉਦੋਂ ਲੋਕਾਂ ਨੂੰ ਖਾਣ ਲਈ ਕਾਫੀ ਸਸਤਾ ਮਿਲੇਗਾ, ਪਰ ਉੱਥੋਂ ਦੇ ਜਿਹੜੇ ਪੈਦਾਵਾਰ ਕਰਨ ਵਾਲੇ ਕਿਸਾਨ ਨੇ, ਲੋਕੀ ਹੈ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਮ੍ਹਣਾ ਕਰਨਾ ਪਏਗਾ।
ਸਰ,
ਹਾਲ ਦੀ ਫਿਲਹਾਲ ਇਸ ਵੇਲੇ ਮਾਰਕੀਟ ਅਪ ਚੱਲ ਰਹੀ ਹੈ।
ਇਸ ਚੀਜ਼ ਦੀ ਫਰੂਟ ਦੀ ਜਿਹੜੀ ਮਾਰਕੀਟ ਹੈ ਬਹੁਤ ਜ਼ਿਆਦਾ ਅਪ ਹੈ।
ਇਸ ਚੀਜ਼ ਦੀ ਮਾਰਕੀਟ ਇਸ ਵੇਲੇ ਮਹਿੰਗੇ।
ਤੁਸੀਂ ਦੇਖੋ ਵੀ ਅਨਾਰ ਜਿਹੜਾ ਇਹਨਾਂ ਦਿਨਾਂ 'ਚ 60-70 ਰੁਪਏ ਕਿਲੋ ਹੁੰਦਾ ਸੀ, ਉਹ 200 ਰੁਪਏ ਕਿਲੋ ਟੱਚ ਕਰ ਗਿਆ।
ਇਹ ਜਿਹੜਾ ਤੁਸੀਂ ਰੇਟ ਦੱਸਿਆ, ਇਹ ਇਕੱਲੇ ਹੋਲਸੇਲ ਵਾਲੇ ਦੱਸਿਆ ਜਾਂ ਰਿਟੇਲ ਦੇ ਆ?
ਨਹੀਂ, ਮੈਨੂੰ ਤਾਂ ਖਾਲੀ ਹੋਲਸੇਲ ਦੇ ਰੇਟ ਪਤਾ, ਰਿਟੇਲ ਦੇ ਬਾਰੇ ਮੈਨੂੰ ਜਾਣਕਾਰੀ।
ਰਿਟੇਲ ਦੇ ਵਿੱਚ ਲੱਗਦਾ ਕਿ 5% ਜਿਹੜਾ ਲੈ ਕੇ ਜਾਂਦਾ ਉਹ ਵੀ ਆਪਣਾ ਰੱਖਦਾ ਹੀ ਹੋਏਗਾ, ਤਾਂ ਆਮ ਕੰਜ਼ਿਊਮਰ ਨੂੰ ਕਿਤੇ ਨਾ ਕਿਤੇ ਹੋਰ ਮਹਿੰਗਾ ਹੋਰ ਰੱਖਦਾ ਹੀ।
5 ਜਾਂ 10% ਨਾਲ ਫਰੂਟ ਜਾਂ ਵੈਜੀਟੇਬਲ ਨਹੀਂ ਵਿਕਦੀ, ਕਿਉਂਕਿ ਇਹ ਸਰਦੀ ਵੀ ਹੈ, ਪੈਰੀਸ਼ੇਬਲ ਗੁੱਡ ਹੈ, ਤੋਲ 'ਚ ਵੀ ਘਟਦਾ ਵਾ।
ਜੀ।
ਕਹਿੰਦੇ ਤੇ ਤਕਰੀਬਨ ਤਕਰੀਬਨ 25-30% ਲਗਾਉਣਗੇ ਤੇ ਤਾਂ ਉਹਨਾਂ ਨੂੰ ਜਾ ਕੇ ਵਾਰਾ ਖਾਂਦਾ ਵਾ।
ਲੱਗਦਾ
ਕਹਿ ਸਕਦੇ ਕਿ ਇੱਕ ਗਾਹਕ ਨੂੰ ਜਿਹੜਾ ਵਾ 100 ਰੁਪਏ ਕਿਲੋ ਇੱਥੋਂ ਤੁਰਦਾ ਵਾ ਫਰੂਟ, ਉਹਨੂੰ 150 ਰੁਪਏ ਜਾ ਕੇ ਵਿਕਦਾ।
ਰਿਟੇਲ।
ਬਿਲਕੁਲ ਇਹਦੇ ਕੋਈ ਗਲਤ ਗੱਲ ਨਹੀਂ, ਕੋਈ ਰਾਏ ਨਹੀਂ ਹੈ, ਕਿਉਂਕਿ ਐਕਚੁਅਲੀ ਤੀਜੇ ਹੱਥ ਇਸ ਤੋਂ ਪਹਿਲਾਂ ਹੋਰ ਜਿਹੜੇ ਇਕੱਠੇ ਲੈਂਦੇ, ਜਿਨ੍ਹਾਂ ਨੂੰ ਦੀ ਫੜੀ ਵਾਲੇ ਕਹਿੰਦੇ ਉਹ ਹੈ, ਉਸ ਤੋਂ ਬਾਅਦ ਰੇਹੜੀ ਵਾਲਿਆਂ ਨੇ ਲੈਣਾ, ਅੱਗੋਂ ਤੁਹਾਨੂੰ ਮਿਲਣਾ, ਉਹ ਤੀਜੇ ਹੱਥ ਜਾ ਕੇ ਮਾਲ ਜਦੋਂ ਵਿਕਦਾ ਤਾਂ ਨੈਚੁਰਲੀ ਗੱਲ ਹੈ ਗੈਪ ਆ ਕੇ ਥੋੜ੍ਹਾ ਮਹਿੰਗਾ ਹੋ ਜਾਂਦਾ ਹੈ।
ਕਿੰਨਾ ਕੁ ਫਰਕ ਪੈ ਜਾਂਦਾ ਵਾ
25-30% ਤਾਂ ਮੈਂ ਤੁਹਾਨੂੰ ਦੱਸਿਆ ਫਰਕ ਪੈ ਜਾਂਦਾ ਵਾ।
100 ਤੋਂ 100 ਰੁਪਏ ਦੀ ਚੀਜ਼ ਕਿੰਨੇ ਚ ਮਿਲਦੀ?
125-30 ਰੁਪਏ ਤਾਂ ਘੱਟੋ ਘੱਟ ਪਹੁੰਚੇਗੀ ਉਹਨੂੰ, ਜਿਹਨੇ ਅੱਗੋਂ ਵੇਚਣਾ ਫਿਰ ਉਹ 140-50 ਵੇਚੇਗਾ ਹੀ ਨਾ।
ਜਿਵੇਂ ਦੇਖਿਆ ਜਾ ਰਿਹਾ ਕਿ ਡੇਂਗੂ ਵਗੈਰਾ ਦਾ ਵੀ ਸੀਜ਼ਨ ਹੈਗਾ, ਡਾਕਟਰ ਜਿਹੜੇ ਰੈਕਮੈਂਡ ਕਰਦੇ ਆ ਕੀਵੀ ਤੇ ਡਰੈਗਨ ਫਰੂਟ, ਉਸ ਦਾ ਕੀ ਪ੍ਰਾਈਸ ਹੈ ਹੋਲਸੇਲ ਤੇ ਰਿਟੇਲ?
ਕੀਵੀ ਵੀ ਇਸ ਟਾਈਮ ਸਾਰੀ ਇੰਪੋਰਟਡ ਹੈ। ਜਿਹੜਾ ਛੋਟਾ ਡੱਬਾ ਇਹਨਾਂ ਦਿਨਾਂ 'ਚ ਪਿਛਲੇ ਸਾਲ ਮੈਂ ਰੇਟ ਚੈੱਕ ਕਰਿਆ ਸੀ 1300-1400 ਸੀਗਾ, ਉਹ 2500 ਤੋਂ ਲੈ ਕੇ 2700 ਰੁਪਏ ਹੋ ਗਿਆ।
ਜੀ। ਮਤਲਬ ਆਮ ਬੰਦਾ ਇਲਾਜ ਵੀ ਨਹੀਂ ਕਰਾ ਸਕਦਾ।
ਬਹੁਤ ਮੁਸ਼ਕਲ ਹੋ ਰਿਹਾ, ਨੈਚੁਰਲੀ ਚੀਜ਼ਾਂ ਨਾਲ ਜਿਹੜਾ ਅਗਲੇ ਕਹਿੰਦੇ ਆ ਵੀ ਇਲਾਜ ਹੈ ਉਹ ਮੁਸ਼ਕਲ ਹੋ ਗਿਆ ਵਾ।
ਸੈੱਲ ਵਗੈਰਾ। ਜੀ।
ਤੇ ਡਰੈਗਨ ਵੀ ਹੈ ਜਿਹੜਾ 60-70 ਰੁਪਏ ਕਿਲੋ ਸੀ, ਉਹ 140 ਰੁਪਏ ਕਿਲੋ ਹੋ ਗਿਆ। ਲੋਕਲ ਇੰਪੋਰਟਡ ਉਸ ਤੋਂ ਵੀ ਮਹਿੰਗਾ ਵਾ।
ਇਹ ਵੀ
ਮੇਰਾ ਨਾਮ ਲੱਕੀ ਜੀ, ਲੱਕੀ ਵੈਜੀਟੇਬਲ ਤੋਂ ਜੀ।
ਲੱਕੀ ਭਾਜੀ, ਇਸ ਵੇਲੇ ਜਿਹੜੇ ਬਾੜ ਦੀ ਮਾਰ ਪੈ ਰਹੀ ਹੈ, ਹਰ ਜਗ੍ਹਾ ਪਾਣੀ ਪਾਣੀ ਹੋਇਆ ਪਿਆ, ਇਸ ਦਾ ਫਰਕ ਕੀ ਸਬਜ਼ੀ ਮੰਡੀਆਂ ਉੱਤੇ ਵੀ ਫਰਕ ਪਿਆ ਵਾ, ਸਬਜ਼ੀ ਰੇਟ ਉੱਤੇ ਕਿੰਨਾ?
ਹਾਂਜੀ, ਫਰਕ ਜੀ, ਉਹ ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਰੇਟ ਪਹੁੰਚ ਗਏ ਭਾਜੀ ਸਾਰੇ।
ਕਿਵੇਂ?
ਸਾਰੇ ਪਿੱਛੇ ਬਾੜਾਂ ਕਰਕੇ ਕੀਤਾ, ਪਹਿਲੇ ਪਹਿਲੇ ਮਾਲ ਨਹੀਂ ਪਹੁੰਚੇ, ਹੁਣ ਜਿਹੜੇ ਮਾਲ ਆ ਰਹੇ ਨੇ ਸਭ ਡੰਪ ਆ ਰਹੇ ਨੇ, ਬਿਲਕੁਲ ਦਾਗੀ। ਹਾਂਜੀ।
ਤੇ ਇਸ ਲਈ ਜਿਹੜੇ ਅਗਰ ਗੱਲ ਕੀਤੀ ਜਾਵੇ, ਸਭ ਤੋਂ ਮਹਿੰਗੀ ਸਬਜ਼ੀ ਕਿਹੜੀ ਹੈਗੀ ਹੈ?
ਭਾਜੀ, ਸਾਰੇ 5-5 ਗੁਣਾ ਰੇਟ ਵੱਧ ਗਏ, 6-6 ਗੁਣਾ ਵੱਧ ਗਏ ਜੀ। ਜਿਵੇਂ ਕਿ ਸ਼ਿਮਲਾ ਮਿਰਚ ਅੱਜ ਤੋਂ ਹਫ਼ਤਾ ਪਹਿਲੇ ਹੈਗੀ ਸੀ 60 ਰੁਪਏ ਕਿਲੋ, 50 ਰੁਪਏ ਕਿਲੋ, ਉਹ ਅੱਜ 120 ਰੁਪਏ ਕਿਲੋ ਹੋ ਗਈ ਹੈ। ਫਰਾਂਸ ਬੀਨ ਸੀ ਪਹਿਲੇ 40-50 ਰੁਪਏ ਕਿਲੋ, ਅੱਜ 160-70 ਰੁਪਏ ਕਿਲੋ ਹੋ ਗਈ ਹੈ। ਸਾਰੇ ਫੁੱਲ ਗੋਭੀ ਹੈ ਹੀ ਨਹੀਂ ਮਾਰਕੀਟ, 100 ਪਲੱਸ ਹੋ ਗਈ ਜੀ। ਕਈ ਮੈਂ ਆਪਣੀ ਲਾਈਫ ਵਿੱਚ ਕਦੀ ਨਹੀਂ ਦੇਖਿਆ ਜੀ 100 ਰੁਪਏ ਕਿਲੋ ਕਦੀ ਫੁੱਲ ਗੋਭੀ ਜੀ। ਬੰਦ ਗੋਭੀ ਵਗੈਰਾ ਸਾਰੇ, ਪਾਲਕ, ਇਹ ਜਿਹੜੇ ਗ੍ਰੀਨ ਸਮਾਨ ਨੇ, ਪਾਲਕ, ਧਨੀਆ, ਪੁਦੀਨਾ, ਇਹ ਤਾਂ ਹੈ ਹੀ ਨਹੀਂ ਜੀ। ਇਹ ਤਾਂ ਲੋਕਲ ਖੇਤ ਸੀ ਆਪਣੇ ਸਾਰੇ ਪੰਜਾਬ ਦੇ, ਇਹ ਸਾਰੇ ਖਤਮ ਹੀ ਹੋ ਗਏ ਜੀ, ਬਿਲਕੁਲ ਜ਼ੀਰੋ ਹੀ ਹੋ ਗਏ ਜੀ। ਇਹ ਮਟਰ 180 ਤੋਂ ਲੈ ਕੇ 200 ਰੁਪਏ ਕਿਲੋ ਤੱਕ ਜੀ। ਹਿਮਾਚਲ ਦੇ ਰਸਤੇ ਹੀ ਟੁੱਟ ਗਏ ਜੀ, ਖਤਮ ਹੀ ਹੋ ਗਏ ਮਟਰ ਜੀ, ਫਸਲਾਂ ਤਬਾਹੀ ਹੋ ਗਈਆਂ ਜੀ। ਆਲੂ ਪਿਆਜ਼ ਤੇ ਆਪਣੇ ਲੋਕਲ ਹੀ ਹੈਗਾ ਜੀ। ਇਹ ਪਿਆਜ਼ ਨਾਸਿਕ ਤੋਂ ਆ ਰਿਹਾ ਜੀ, ਉੱਧਰ ਕੋਈ ਨਹੀਂ, ਉੱਧਰ ਠੀਕ ਹੈ। ਪਿਆਜ਼ ਵੀ 20 ਤੋਂ ਲੈ ਕੇ 22-23 ਰੁਪਏ ਕਿਲੋ ਤੱਕ ਹੈਗਾ ਜੀ। ਆਲੂ ਜੀ 13-14 ਰੁਪਏ ਕਿਲੋ। ਉਹ ਆਲੂ ਵਾਲੇ ਨਿਆ ਨਹੀਂ ਆਇਆ, ਸਟੋਰ ਪਏ ਨਾ ਲੋਕਾਂ ਦੇ ਪੰਜਾਬ ਦੇ, ਉਹ ਸਟੋਰ 'ਚ ਨਿਕਲਦੇ ਪਏ ਜੀ, ਇਸ ਕਰਕੇ ਆਲੂ ਸਸਤਾ।
ਕਿੰਨਾ ਕੁ ਫਰਕ ਪੈ ਗਿਆ ਸਬਜ਼ੀ ਦਾ ਰੇਟ ਦੇ ਵਿੱਚ?
ਕਾਫੀ ਜੀ, ਕਾਫੀ ਜ਼ਰੂਰਤ ਤੋਂ ਜ਼ਿਆਦਾ ਪੈ ਗਿਆ ਜੀ, ਮਾਲ ਹੀ ਨਹੀਂ ਹੈ। ਸਵੇਰੇ ਤੁਸੀਂ ਸਵੇਰੇ ਆਓ, ਤੁਸੀਂ ਅੱਜ ਲੇਟ ਆਏ ਹੋ, ਸਵੇਰੇ ਪਹਿਲੇ ਟਾਈਮ ਸਵੇਰੇ ਤੁਸੀਂ ਦੇਖੋਗੇ ਸਬਜ਼ੀ ਮੰਡੀ ਨਹੀਂ ਲੱਗਦੀ, ਐਂ ਲੱਗਦਾ ਜਿਵੇਂ ਰੜਾ ਮੈਦਾਨ ਹੈਗਾ ਜੀ, ਕ੍ਰਿਕਟ ਮੈਦਾਨ ਹੈਗਾ, ਇਹ ਹਾਲ ਨੇ ਬਿਲਕੁਲ, ਮਾਲ ਹੀ ਨਹੀਂ ਬਿਲਕੁਲ।
ਗਾਹਕ ਨਹੀਂ ਆ ਰਿਹਾ?
ਗਾਹਕ ਨਹੀਂ, ਮਾਲ ਹੀ ਨਹੀਂ ਹੈਗਾ ਜੀ, ਗਾਹਕ ਕੀ ਕਰੇਗਾ ਜੀ ਆ ਕੇ? ਤੁਸੀਂ ਘੀਆ ਲੈ ਲਓ, ਇੱਕ ਨੋਰਮਲ ਘੀਆ ਜੀ, ਆਮ ਬੜਾ ਬੰਦਾ ਲੈਂਦਾ ਸੀ, 130 ਰੁਪਏ ਕਿਲੋ ਘੀਆ ਜੀ। ਤੋਰੀ 70-80 ਰੁਪਏ ਕਿਲੋ, ਕਦੀ 20-30 ਰੁਪਏ ਕਿਲੋ ਹੁੰਦੀ ਸੀ। ਭਿੰਡੀ 100 ਰੁਪਏ ਕਿਲੋ, ਬੈਂਗਣੀ 100 ਰੁਪਏ ਕਿਲੋ। ਮਾਰਕੀਟ ਬਿਲਕੁਲ ਬੁਰਾ ਹਾਲ ਹੋ ਚੁੱਕਾ ਜੀ। ਪੈਸੇ ਨਾਲ ਹੀ ਮਾਰਕੀਟ, ਲੋਕੀ ਇੰਨੇ ਆਉਂਦੇ ਨੇ, ਕਿਹੜੇ ਫੈਮਿਲੀ ਵਾਲੇ ਸਾਡੇ ਕੋਲ ਵਿਚਾਰੇ ਰੁਲਦੇ ਵੀ ਨੇ, ਕਹਿੰਦੇ ਬਾਜ਼ਾਰ ਸਬਜ਼ੀਆਂ ਨਹੀਂ ਹੈਗੀਆਂ ਜੀ, ਇੱਥੇ ਸਬਜ਼ੀਆਂ ਨਹੀਂ ਮਿਲਦੀਆਂ ਵੀ ਉਹਨਾਂ ਨੂੰ।
ਇਹ ਨੋਰਮਲ ਹੁੰਦੇ ਹੋਏ ਕਿੰਨਾ ਟਾਈਮ ਲੱਗੂ ਔਰ ਇਸ ਨੂੰ ਨੋਰਮਲ ਹੋਣ ਦੇ
ਭਾਜੀ ਹੁਣ ਫਸਲ ਖਤਮ ਹੀ ਹੋ ਗਈ, ਜ਼ੀਰੋ ਹੋ ਗਈ ਨਾ ਫਸਲਾਂ ਹਿਮਾਚਲ ਦੇ ਵਿੱਚ, ਬਿਲਕੁਲ ਜ਼ੀਰੋ ਹੋ ਗਈ ਫਸਲ। ਤੇ ਹੁਣ ਨਵੀਆਂ ਫਸਲਾਂ ਆਉਣਗੀਆਂ ਅੱਗੇ ਘੱਟੋ ਘੱਟ 2-3 ਮਹੀਨੇ।
ਸਰ, ਗੱਲ ਕਰੀਏ ਤਾਂ ਜਿਵੇਂ ਹੋਲਸੇਲਰ ਹੈਗੇ ਤੇ ਘੱਟੋ ਘੱਟ ਦੋ ਤਿੰਨ ਟਰੱਕ ਜਿਹੜੇ ਆ ਇੱਕ ਸਬਜ਼ੀ ਦਾ ਜਿਹੜਾ ਵਿਕਿਆ ਸੀ, ਤੇ ਹੁਣ ਜਿਹੜਾ ਉਸ ਦੇ ਵਿੱਚ ਕਿੰਨਾ ਕੁ ਨੁਕਸਾਨ ਹੋ ਰਿਹਾ ਤੇ ਕਿੰਨਾ ਕੁ ਜਿਹੜਾ ਰਿਟਰਨ?
ਹਾਂਜੀ। ਹਾਂਜੀ, ਕੱਲ੍ਹ ਇੱਕ ਫੁੱਲ ਗੋਭੀ ਆਈ ਸੀ ਸਾਡੇ ਪੜੋਸੀਆਂ ਕੋਲੋਂ ਤੇ ਮਟਰ ਆਇਆ ਸੀ।
ਜੀ ਜੀ।
ਉਹ ਵਿਚਾਰਾ ਜੋ ਗਿੱਲਾ ਮਾਲ ਆਇਆ, 5 ਦਿਨਾਂ ਬਾਅਦ ਪਹੁੰਚਿਆ, 6 ਦਿਨਾਂ ਬਾਅਦ ਇੱਥੇ ਡੰਪ ਬਿਲਕੁਲ ਸਟਾਇਆ ਵਿਚਾਰੇ ਨੇ, 5-7 ਹਜ਼ਾਰ ਰੁਪਏ ਕੋਲੂ ਦੇ ਕੇ ਸਟਾਇਆ। ਜ਼ਿਮੀਂਦਾਰ ਵੀ ਮਰ ਗਿਆ ਪਿੱਛੇ, ਉਹ ਵਿਚਾਰਾ ਵੀ ਮਰ ਗਿਆ, ਅੱਗੋਂ ਜਵਾਬ ਦੇਣ ਦਾ ਰੰਗ ਨਹੀਂ ਹੈਗਾ।
ਜੀ।
ਉਹ ਜ਼ਿਮੀਂਦਾਰ ਕਹਿੰਦਾ ਮੇਰਾ 9 ਲੱਖ ਰੁਪਏ ਦਾ ਮਾਲ ਸੀ, ਉਹ ਵਿਚਾਰੇ ਨੇ 50 ਰੁਪਏ ਨਹੀਂ ਵੱਟੇ, ਉਲਟਾ ਕਿਰਾਇਆ ਦੇ ਕੇ ਹੱਥ ਜੋੜ ਕੇ ਭੇਜਿਆ। ਗਿੱਲਾ ਮਾਲ ਆ ਰਿਹਾ ਪਿੱਛੇ ਬਰਸਾਤਾਂ ਕਰਕੇ, ਰੁੱਕੇ ਮਾਲ ਜਿਹੜੇ 15-15 ਦਿਨ ਦੇ ਰੁੱਕੇ ਪਏ ਨੇ ਮਾਲ। ਤੁਸੀਂ ਆਪੇ ਲਾ ਲਓ, ਸਬਜ਼ੀ ਵੱਧ ਤੋਂ ਬੰਦੇ 2 ਦਿਨ ਹੀ ਟਿਕਦੀ, 15-15 ਦਿਨ ਦੀਆਂ ਇੱਥੇ ਡੰਪ ਪਈਆਂ ਸਬਜ਼ੀਆਂ, ਕੋਈ ਆਈਆਂ ਨੇ ਪਿੱਛੇ, ਫਸਲਾਂ ਬਿਲਕੁਲ ਜ਼ੀਰੋ।